ਹਾਂਜੀ, ਕਿੱਦਾਂ ਸਾਰੇ ਜੀ? ਲੋ ਜੀ, ਅੱਜ ਤੁਹਾਨੂੰ ਦਿਖਾਨਾ ਜੀ ਮੈਂ ਜਾ ਕੇ ਅਸੀਂ ਕਿੱਦਾਂ ਵੀਡੀਓ ਬਣਾਉਂਦੇ ਆ ਜੀ, ਕਿੰਨਾ ਟਾਈਮ ਲੱਗਦਾ ਵਾ ਤੇ ਕਿੰਨੇ ਰੀਟੇਕ ਲੈਣੇ ਪੈਂਦੇ ਆ। ਦੇਖਿਓ, ਕਹਿਣਾ ਹੀ ਸੌਖਾ ਹੁੰਦਾ ਵੀ ਐਕਟਰਾਂ ਨੂੰ ਆਹ ਡਾਇਲੋਗ ਤਾਂ ਅਸੀਂ ਵੀ ਬੋਲ ਲਾਂਗੇ, ਪਰ ਜਦੋਂ ਅਸੀਂ ਵੀਡੀਓ ਬਣਾਉਂਦੇ ਹੁਣ ਸਾਨੂੰ ਪਤਾ ਲੱਗ ਗਿਆ ਪੱਚੀ ਪੱਚੀ ਸ਼ੂਟ ਵੀਡੀਓ ਕਰਕੇ ਫੇਰ ਜਾ ਕੇ ਕਿਤੇ ਇੱਕ ਵੀਡੀਓ ਬਣਦੀ ਆ। ਕਈ ਵਾਰ ਤਾਂ ਅਗਲੇ ਦਿਨ ਜਾ ਕੇ ਵੀਡੀਓ ਬਣਦੀਆਂ ਨੇ, ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਜੀ। ਕਦੀ ਬੱਚੇ ਕੋਈ ਡਾਇਲੋਗ ਭੁੱਲ ਜਾਂਦੇ, ਇਹਨਾਂ ਦੇ ਨਾਲ ਨਾਲ ਫਿਰ ਇੱਕ ਅੱਧਾ ਡਾਇਲੋਗ ਮੈਂ ਵੀ ਭੁੱਲ ਜਾਂਦਾ। ਲੋ ਜੀ, ਆਜੋ ਅੱਜ ਤੁਹਾਨੂੰ ਦਿਖਾਉਂਦੇ ਹਾਂ ਜੀ ਕਿਵੇਂ ਬਣਾਉਂਦੇ ਵੀਡੀਓ।
ਕਰ ਦਿਓ। ਬੱਚਿਓ, ਮਹਾਨ ਇਨਸਾਨ ਉਹ ਹੁੰਦਾ ਵਾ ਜਿਹੜਾ ਇੱਕ ਦੂਜੇ ਦੀ ਮਦਦ ਕਰੇ। ਅਰਵਿੰਦ, ਲੈ ਵੀ ਤੇਰੇ ਵਾਸਤੇ ਦੋ ਖਬਰਾਂ ਨੇ। ਪਾਗਲਖਾਨੇ ਤੋਂ ਤੈਨੂੰ ਰਿਹਾ ਕਰਨ ਲੱਗੇ ਆ ਤੇ ਤੇਰਾ ਜਿਹੜਾ ਦੋਸਤ ਸੀਗਾ ਪਾਣੀ 'ਚ ਡੁੱਬਿਆ, ਤੂੰ ਉਹਨੂੰ ਬਚਾਇਆ ਯਾਰ ਇਹਨਾਂ ਨੂੰ। ਲੈ ਵੀ ਅਰਵਿੰਦ, ਤੇਰੇ ਵਾਸਤੇ ਦੋ ਖਬਰਾਂ ਨੇ, ਇੱਕ ਚੰਗੀ ਇੱਕ ਮਾੜੀ। ਚੰਗੀ ਖਬਰ ਇਹ ਆ ਕਿ ਕੱਲ ਜਿਹੜਾ ਤੇਰਾ ਦੋਸਤ ਡੁੱਬਿਆ ਸੀ ਪਾਣੀ 'ਚ, ਤੂੰ ਉਹਨੂੰ ਬਚਾ ਲਿਆ, ਤੇ ਇਸ ਕਰਕੇ ਵੀ ਤੂੰ ਹੁਣ ਸਹੀ ਹੋ ਗਿਆ, ਅਸੀਂ ਤੈਨੂੰ ਘਰੇ ਭੇਜ ਰਹੇ ਹਾਂ, ਠੀਕ ਆ? ਤੇ ਬੁਰੀ ਖਬਰ ਇਹ ਆ, ਜਿਹੜਾ ਤੇਰਾ ਦੋਸਤ ਸੀਗਾ ਉਹ ਪੱਖੇ ਨਾਲ ਲਮਕ ਕੇ ਮਰ ਗਿਆ।
ਮੈਂ ਥੋੜਾ ਲਮਕਾਇਆ ਸੀ, ਉਹ ਆਪ ਲਮਕਾ, ਉਹ ਆਪ ਕਾਹਤੋਂ ਲਮਕਿਆ?
ਲੈ ਵੀ ਅਰਵਿੰਦ, ਤੇਰੇ ਵਾਸਤੇ ਦੋ ਖਬਰਾਂ ਨੇ ਪਾਗਲਖਾਨੇ ਚੋਂ। ਵਾਸਤੇ ਦੋ ਖਬਰਾਂ ਨੇ। ਚੰਗੀ ਖਬਰ ਇਹ ਆ, ਤੂੰ ਆਪਣੇ ਕੱਲ ਦੋਸਤ ਨੂੰ ਪਾਣੀ 'ਚ ਡੁੱਬਣ ਤੋਂ ਬਚਾਇਆ, ਇਸ ਗੱਲ ਤੋਂ ਇਹ ਸਾਬਤ ਹੁੰਦਾ ਵਾ ਕਿ ਤੂੰ ਹੁਣ ਪਾਗਲ ਨਹੀਂਗਾ, ਹੁਣ ਤੂੰ ਠੀਕ ਹੋ ਗਿਆ ਵਾ। ਤੇ ਬੁਰੀ ਖਬਰ ਇਹ ਆ, ਜਿਹੜਾ ਤੇਰਾ ਦੋਸਤ ਪਾਣੀ 'ਚ ਡੁੱਬਿਆ ਸੀ ਉਹ ਪੱਖੇ ਨਾਲ ਲਮਕ ਕੇ ਮਰ ਗਿਆ।
ਉਹ ਆਪ ਲਮਕਿਆ ਸੀ, ਮੈਂ ਥੋੜਾ ਸੁੱਕ ਮੈਂ ਤਾਂ ਸੁੱਕਣ ਆਇਆ ਸੀ।
ਆਪ ਨਹੀਂ ਲਮਕਿਆ।
ਉਹ ਆਪ ਕਾਹਤੋਂ ਲਮਕਿਆ ਸੀ? ਮੈਂ ਤਾਂ ਸੁੱਕਣੇ ਪਾਇਆ ਸੀ।
ਦੋ ਖਬਰਾਂ ਨੇ ਬਈ, ਇੱਕ ਚੰਗੀ ਇੱਕ ਮਾੜੀ। ਚੰਗੀ ਖਬਰ ਇਹ ਆ, ਤੂੰ ਆਪਣੇ ਦੋਸਤ ਦੀ ਪਾਣੀ 'ਚ ਡੁੱਬਣ ਤੋਂ ਜਾਨ ਬਚਾਈ ਆ, ਇਸ ਕਰਕੇ ਹੁਣ ਤੂੰ ਠੀਕ ਹੋ ਗਿਆ ਵਾ, ਅਸੀਂ ਤੈਨੂੰ ਘਰੇ ਭੇਜਣ ਲੱਗੇ ਆ। ਬੁਰੀ ਖਬਰ ਇਹ ਆ, ਜਿਹੜਾ ਤੇਰਾ ਦੋਸਤ ਸੀਗਾ ਉਹ ਪੱਖੇ ਨਾਲ ਲਮਕ ਕੇ ਮਰ ਗਿਆ।
ਉਹ ਆਪ ਕਾਹਤੋਂ ਲਮਕਿਆ ਸੀ? ਮੈਂ ਤਾਂ ਸੁੱਕਣੇ ਪਾਇਆ ਸੀ।
ਰੋਕ ਨਾ ਨਾ ਨਾ, ਓਏ ਚਲੋ, ਓਏ ਉੱਠੋ ਓਏ। ਹੁਣ ਇਹ ਦੰਦ ਕੱਢਣ ਲੱਗ ਗਿਆ। ਓਏ ਓਏ, ਕੀ ਕਰੀ ਜਾਂਦਾ? ਚੁੱਪ ਕਰ, ਤੂੰ ਮੈਨੂੰ ਗੱਲ ਕਰ ਲੈਣ ਦੇ। ਓਏ, ਮੈਂ ਮਾਰੂੰਗਾ ਜੇ ਯਾਰ, ਹੁਣ ਤੂੰ ਦੱਸ ਦੰਦ ਕੱਢੀ ਜਾਂਦਾ।
ਬੋਲੋ।
ਓਏ ਪਾਗਲੋ, ਲੜੀ ਜਾਂਦਾ, ਚੁੱਪ ਕਰੋ। ਲੈ ਵੀ ਅਰਵਿੰਦ, ਤੂੰ ਆ ਗਿਆ, ਮੈਂ ਤੈਨੂੰ ਹੀ ਲੱਭਦਾ ਸੀ। ਤੇਰੇ ਵਾਸਤੇ ਦੋ ਖਬਰਾਂ ਨੇ, ਇੱਕ ਚੰਗੀ ਇੱਕ ਬੁਰੀ। ਚੰਗੀ ਖਬਰ ਇਹ ਆ ਕਿ ਜਿਹਨੂੰ ਤੇਰੇ ਆੜੀ ਨੂੰ ਤੂੰ ਪਾਣੀ 'ਚ ਡੁੱਬਣ ਤੋਂ ਬਚਾਇਆ ਸੀ ਉਹ ਬਚ ਗਿਆ ਵਾ। ਨਹੀਂ ਯਾਰ, ਮੇਰੇ ਕੋਲ ਗਲਤੀ ਹੈ।
ਓਏ, ਮੈਂ ਮਾਰੂੰਗਾ, ਪਾਗਲੋ, ਪਾਗਲ ਬਚਾ ਲੈ, ਮਾਰਿਓ ਨਾ ਐ ਜੇ ਉਹੀ। ਓਏ ਚਲੋ ਚਲੋ। ਲੈ ਵੀ ਅਰਵਿੰਦ, ਤੇਰੇ ਵਾਸਤੇ ਦੋ ਖਬਰਾਂ ਨੇ, ਇੱਕ ਚੰਗੀ ਇੱਕ ਬੁਰੀ। ਚੰਗੀ ਖਬਰ ਇਹ ਆ ਵੀ ਤੂੰ ਕੱਲ ਮੁੰਡੇ ਨੂੰ ਪਾਣੀ 'ਚ ਡੁੱਬਣ ਤੋਂ ਬਚਾਇਆ, ਇਸ ਗੱਲ ਤੋਂ ਇਹ ਸਾਬਤ ਹੁੰਦਾ ਵਾ ਕਿ ਤੂੰ ਪਾਗਲ ਨਹੀਂ ਹੈਗਾ, ਤੈਨੂੰ ਪਾਗਲਖਾਨੇ ਤੋਂ ਛੁੱਟੀ ਦਿੰਨੇ ਆ। ਬੁਰੀ ਖਬਰ ਇਹ ਆ, ਜਿਹੜਾ ਤੇਰਾ ਦੋਸਤ ਪਾਣੀ 'ਚ ਡੁੱਬਿਆ ਸੀ, ਉਹ ਪੱਖੇ ਨਾਲ ਲਟਕ ਕੇ ਮਰ ਗਿਆ।
ਉਹ ਆਪ ਕਾਹਤੋਂ ਲਮਕਿਆ ਸੀ? ਮੈਂ ਤਾਂ ਸੁੱਕਣੇ ਪਾਇਆ ਸੀ।
ਤੇ ਵੀਡੀਓ ਬਣਾਉਣ ਤੋਂ ਬਾਅਦ ਦੇਖੋ ਜੀ ਕਿੱਦਾਂ ਮਸਤੀ ਕਰਦੇ ਹੋਏ ਆ ਨੱਚੀ ਜਾਂਦਾ ਇਕੱਲਾ ਹੀ। ਦੇਖ ਲਓ, ਇਹਨੂੰ ਇੰਨੀ ਖੁਸ਼ੀ ਹੋਈ ਇੱਕ ਵੀਡੀਓ ਬਣਾ ਕੇ ਵੀ ਵੀਡੀਓ ਬਣ ਗਈ। ਤੇ ਦੇਖੋ ਕਿੱਦਾਂ ਪਾਗਲ ਹੋਇਆ ਹੋਇਆ, ਡਾਂਸ ਤੇ ਡਾਂਸ ਕਰੀ ਜਾ ਰਿਹਾ, ਨਾਲੇ ਦੰਦ ਤੜਾਈ ਫਿਰਦਾ ਇੱਕ ਨਿੱਕਾ ਜਿਹਾ ਆਪਣਾ। ਇਹ ਭੋਰਾ ਗਨਮੈਨ ਹੈ ਜੀ ਸਾਡਾ, ਜਿਹੜਾ ਵੀਡੀਓ 'ਚ ਹੁੰਦਾ ਨਾਲ। ਦੇਖੋ ਕਿੰਨਾ ਮਸਤੀ 'ਚ ਆਇਆ ਹੋਇਆ। ਤੇ ਵੀਡੀਓ ਬਣਾਉਣ ਨੂੰ ਬਾਈ ਬਹੁਤ ਮਿਹਨਤ ਲੱਗਦੀ ਹੈ ਬਾਈ, ਬੱਚਿਆਂ ਨਾਲ ਖਾਸ ਕਰਕੇ ਜ਼ਿਆਦਾ ਲੱਗਦੀ ਹੈ। ਇਹਨਾਂ ਨੂੰ ਸਮਝਾਉਣਾ ਪੈਂਦਾ ਪਹਿਲਾਂ, ਇੱਦਾਂ ਬੋਲੋ, ਇੱਦਾਂ ਬੋਲੋ, ਫਿਰ ਭੁੱਲ ਜਾਂਦੇ ਨੇ। ਇਹਨਾਂ ਦੇ ਨਾਲ ਨਾਲ ਫਿਰ ਕਈ ਵਾਰ ਮੈਂ ਵੀ ਭੁੱਲ ਜਾਂਦਾ ਵਾਂ। ਤੇ ਆਹ ਦੇਖ ਲਓ ਵੀਡੀਓ ਬਣਾਉਣ ਤੋਂ ਬਾਅਦ ਕਿਵੇਂ ਮਸਤੀ 'ਚ ਲੱਗਿਆ ਹੋਇਆ ਜੀ। ਤੇ ਬਾਈ ਲਾਈਕ ਫੋਲੋ ਕਰ ਦਿਆ ਕਰੋ ਸਾਰੇ ਜਣੇ ਵੀਡੀਓ ਨੂੰ ਬਾਅਦ 'ਚੋਂ, ਠੀਕ ਹੈ ਜੀ। ਓਕੇ, ਧੰਨਵਾਦ ਜੀ ਸਾਰਿਆਂ ਦਾ ਜੀ।